ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਉੱਤੇ। ਇਹ ਬੂਟੇ ਤੁਸੀਂ ਦੇਖ ਰਹੇ ਆ ਮਿਰਚਾਂ ਦੇ, ਸ਼ਿਮਲਾ ਮਿਰਚ ਤੇ ਕੌੜੀਆਂ ਮਿਰਚਾਂ ਦੇ ਬੂਟੇ ਆ। ਆਪਾਂ ਤੁਹਾਨੂੰ ਇਹਨਾਂ ਦੇ ਲਈ ਇੱਕ ਨਵਾਂ ਫਾਰਮੂਲਾ ਦੱਸਣ ਜਾ ਰਹੇ ਹਾਂ। ਇਹ ਸਿਰਫ ਦਸਾਂ ਦਿਨਾਂ ਦੇ ਬੂਟੇ ਆ ਜਿਹੜੇ ਤੁਸੀਂ ਵੀਡੀਓ ਵਿੱਚ ਦੇਖ ਰਹੇ ਆ। ਔਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਗੁੱਡ ਕੇ, ਜਿਵੇਂ ਤੁਸੀਂ ਦੇਖ ਰਹੇ ਹੋ, ਇੱਕ ਵਾਰੀ ਇਹਨਾਂ ਨੂੰ ਗੁੱਡ ਕੇ ਤਾਂ ਕਿ ਮਿੱਟੀ ਦੇ ਵਿੱਚ ਹਵਾ ਦਾ ਆਉਣਾ ਜਾਣਾ ਬਣਿਆ ਰਹੇ। ਉਸ ਤੋਂ ਬਾਅਦ ਜੋ ਕਰਨਾ ਉਹ ਆਪਾਂ ਤੁਹਾਨੂੰ ਉਹ ਵੀ ਟ੍ਰਿਕ ਦੱਸ ਦੇਣਾ ਹੈ। ਇਹ ਦੇਖੋ, ਇਹ ਯੂਰੀਆ ਆ। ਵੈਸੇ ਤਾਂ ਆਪਾਂ ਵਰਤਦੇ ਨਹੀਂ ਹੈਗੇ ਆਪਣੇ ਖਾਣ ਵਾਲੀਆਂ ਚੀਜ਼ਾਂ ਦੇ ਵਿੱਚ। ਹੁਣ ਇਸ ਵੇਲੇ ਕਿਉਂਕਿ ਮਿਰਚ ਦੀ ਬਹੁਤ ਤੰਗੀ ਹੋ ਗਈ ਆ, ਆਪਾਂ ਨੂੰ ਜਰਾ ਜਲਦੀ ਮਿਰਚਾਂ ਚਾਹੀਦੀਆਂ, ਇਸ ਕਰਕੇ ਆਪਾਂ ਤੁਹਾਨੂੰ ਇਹ ਫਾਰਮੂਲਾ ਤੁਹਾਡੇ ਨਾਲ ਵੀ ਸ਼ੇਅਰ ਕਰ ਰਹੇ ਹਾਂ। ਇਹ ਜਿਹੜੀਆਂ ਮਿਰਚਾਂ ਆ, ਆਪਾਂ ਇਹਨਾਂ ਨੂੰ ਵੀਹ ਦਿਨ ਦੇ ਵਿੱਚ ਹੀ ਇਹਨਾਂ ਦਾ ਰਿਜ਼ਲਟ ਬਦਲ ਕੇ ਦਿਖਾਵਾਂਗੇ। ਉਸ ਲਈ ਆਪਾਂ ਖਾਦ ਲੈ ਲੈਣੀ ਆ ਇੱਕ ਕਿੱਲੋ, ਔਰ ਇਹ ਤਾਜ਼ਾ ਗੋਬਰ ਆ ਜਿਹੜਾ ਆਪਾਂ ਲੌਂਡੇ ਵਿੱਚ ਪਾਇਆ ਆ। ਔਰ ਇਹ ਗੋਬਰ ਲੌਂਡੇ ਵਿੱਚ ਪਾ ਕੇ ਉਸ ਦੇ ਵਿੱਚ ਇੱਕ ਕਿੱਲੋ ਖਾਦ ਪੈਂਤੀ ਚਾਲੀ ਬੂਟਿਆਂ ਵਾਸਤੇ ਆ ਇਹ ਰਲਾ ਦੇਣੀ ਆ। ਅਤੇ ਜਦੋਂ ਆਪਾਂ ਇਸ ਦੇ ਵਿੱਚ ਇਹ ਖਾਦ ਰਲਾ ਦੇਣੀ ਆ, ਜਿਵੇਂ ਤੁਸੀਂ ਦੇਖ ਰਹੇ ਹੋ, ਅਤੇ ਉਸ ਤੋਂ ਬਾਅਦ ਆਪਾਂ ਨੇ ਇਹਨੂੰ ਇਸ ਦੇ ਵਿੱਚ ਪਾਣੀ ਪਾ ਕੇ ਇਸ ਦਾ ਇੱਕ ਘੋਲ ਤਿਆਰ ਕਰਨਾ ਹੈ। ਔਰ ਇਸ ਨੂੰ ਤਰਲ ਦੇ ਰੂਪ ਵਿੱਚ ਬਾਇਓਕੈਮੀਕਲ ਬਣਾਉਣਾ ਹੈ। ਔਰ ਇਹਨੂੰ ਸਵਾਰ ਕੇ ਆਪਾਂ ਨੇ ਕਿਸੇ ਡੰਡੇ ਵਗੈਰਾ ਦੀ ਮਦਦ ਦੇ ਨਾਲ ਹਿਲਾ ਲੈਣਾ ਆ, ਤਾਂ ਕਿ ਇਹ ਜਿਹੜਾ ਗੋਹਾ ਆ ਇਹ ਪੂਰੀ ਤਰ੍ਹਾਂ ਪਾਣੀ ਵਿੱਚ ਘੁਲ ਜਾਵੇ। ਇਹ ਜਿਵੇਂ ਤੁਸੀਂ ਦੇਖ ਰਹੇ ਹੋ, ਆਪਾਂ ਇਹ ਗੋਹੇ ਨੂੰ ਔਰ ਖਾਦ ਨੂੰ ਅਤੇ ਪਾਣੀ ਨੂੰ ਮਿਕਸ ਕਰਕੇ ਇੱਕ ਘੋਲ ਬਣਾ ਰਹੇ ਹਾਂ। ਔਰ ਇਹ ਪੂਰੀ ਤਰ੍ਹਾਂ ਨਾਲ ਇੱਕ ਸੰਘਣਾ ਘੋਲ ਤਿਆਰ ਹੋ ਜਾਣਾ ਆ। ਇਹ ਦੇਖੋ, ਕਿਉਂਕਿ ਪਾਣੀ ਆਪਾਂ ਲੋੜ ਅਨੁਸਾਰ ਸਿਰਫ ਇਹਨੂੰ ਪਾਣੀ ਦੇ ਵਿੱਚ ਡੁੱਬਣ ਜੋਗਾ ਹੀ ਪਾਣੀ ਪਾਉਣਾ ਆ ਅੰਦਾਜ਼ੇ ਨਾਲ। ਇਹ ਦੇਖੋ, ਕੋਈ ਜ਼ਿਆਦਾ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਨਹੀਂ ਹੈਗੀ। ਇਹਨਾਂ ਚੀਜ਼ਾਂ ਨੂੰ ਆਪਾਂ ਨੇ ਪੂਰੀ ਤਰ੍ਹਾਂ ਨਾਲ ਤਰਲ ਬਣਾਉਣ ਵਾਸਤੇ ਪਾਣੀ ਪਾਉਣਾ ਹੈ ਔਰ ਉਹਨੂੰ ਪੰਜ ਮਿੰਟ ਪੰਜ ਮਿੰਟ ਲਈ ਘੋਲ ਲੈਣਾ ਚੰਗੀ ਤਰ੍ਹਾਂ, ਤਾਂ ਕਿ ਇਹ ਆਪਸ ਵਿੱਚ ਮਿਕਸ ਹੋ ਜਾਣ ਤਿੰਨੇ ਚੀਜ਼ਾਂ। ਹੁਣ ਦੇਖੋ, ਇਹ ਮਿਕਸ ਹੋਈਆਂ ਚੀਜ਼ਾਂ ਤੁਹਾਡੇ ਸਾਹਮਣੇ ਪਈਆਂ ਆ, ਭਾਵੇਂ ਪੰਜ ਮਿੰਟ ਇਹਨੂੰ ਛੱਡ ਦੇਣਾ ਆ। ਉਸ ਤੋਂ ਬਾਅਦ ਇਹ ਆਪਾਂ ਇੱਕ ਪਾਈਆ ਲੈ ਲੈਣਾ, ਇੱਕ ਪਾਈਆ, ਜਿਵੇਂ ਮੈਂ ਤੁਹਾਨੂੰ ਦਿਖਾ ਰਿਹਾ ਹਾਂ। ਔਰ ਇਹ ਇਹਦੇ ਵਿੱਚੋਂ ਇੱਕ ਪਾਈਆ ਭਰ ਕੇ, ਇਹ ਦੇਖੋ, ਇਸ ਤਰ੍ਹਾਂ ਦਾ ਪੂਰਾ ਸੰਘਣਾ ਇੱਕ ਪਾਈਆ ਭਰ ਕੇ ਆਪਾਂ ਮਿਰਚ ਤੋਂ ਚਾਰ ਉਂਗਲਾਂ ਛੱਡ ਕੇ ਉਹਦੇ ਕੋਲ ਰੱਖ ਦੇਣਾ। ਇਹ ਦੇਖੋ, ਹਾਂ, ਪੂਰੀ ਤਰ੍ਹਾਂ ਨਾਲ ਯਾਦ ਰਹੇ ਕਿ ਕਦੇ ਵੀ ਇਹਨੂੰ ਮਿਰਚ ਦੇ ਉੱਤੇ ਨਹੀਂ ਪਾਉਣਾ ਔਰ ਬਿਲਕੁਲ ਮੁੱਢ ਨਹੀਂ ਰੱਖਣਾ। ਚਾਰ ਉਂਗਲਾਂ, ਪੰਜ ਉਂਗਲਾਂ ਥੈਂ ਛੱਡ ਕੇ ਇਹ ਰੱਖ ਦੇਣਾ। ਇਹ ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ, ਕੱਲੀ ਕੱਲੀ ਮਿਰਚ ਕੋਲ ਰੱਖ ਰਿਹਾ ਹਾਂ। ਦੇਖੋ, ਇੱਕ ਇੱਕ ਪਾਈਆ। ਇਹ ਦੇਖੋ, ਇਹ ਵੀ ਰੱਖ ਦਿੱਤਾ। ਇਹ ਦੇਖੋ ਬੂਟਾ ਕਿੱਡੀ ਫਾਸਲੇ ਤੇ ਆ। ਇਸੇ ਤਰ੍ਹਾਂ ਨਾਲ ਆਪਾਂ ਨੇ ਆਪਣੇ ਕੋਲ ਕੌੜੀਆਂ ਮਿਰਚਾਂ ਤੇ ਸ਼ਿਮਲਾ ਮਿਰਚਾਂ, ਇਹਨਾਂ ਦੋਵਾਂ ਦੇ ਤੀਹ, ਪੈਂਤੀ, ਚਾਲੀ ਦੇ ਕਰੀਬ ਬੂਟੇ ਆ ਔਰ ਇਹ ਘਰੇਲੂ ਆਪਣੇ ਲਾਏ ਹੋਏ ਆ ਔਰ ਆਪਾਂ ਸਾਰੀਆਂ ਦੇ ਇਸੇ ਤਰ੍ਹਾਂ ਦੇਖੋ ਰੱਖ ਦਿੱਤਾ ਆ ਪਾਈਆ ਪਾਈਆ। ਔਰ ਇਹ ਪਾਈਆ ਪਾਈਆ ਰੱਖਣ ਤੋਂ ਬਾਅਦ ਆਪਾਂ ਨੇ ਇਹਨੂੰ ਛੱਡ ਦੇਣਾ ਆ, ਗੋਡੇ ਨੂੰ ਆਪਾਂ ਪਹਿਲਾਂ ਦੇਣਾ ਆ ਔਰ ਇਹਨੂੰ ਆਪਾਂ ਨੇ ਅਠਤਾਲੀ ਘੰਟੇ ਧੁੱਪ ਦੇ ਵਿੱਚ ਰਹਿਣ ਦੇਣਾ ਆ। ਅਠਤਾਲੀ ਘੰਟਿਆਂ ਤੋਂ ਬਾਅਦ ਆਪਾਂ ਨੇ ਇਸ ਥਾਂ ਨੂੰ ਪਾਣੀ ਦੇ ਨਾਲ ਸਿੰਜ ਦੇਣਾ ਹੈ। ਪਾਣੀ ਦੇ ਨਾਲ ਸਿੰਜਣ ਤੋਂ ਬਾਅਦ ਇਸ ਦਾ ਜੋ ਵੀ ਰਿਜ਼ਲਟ ਹੋਣਾ ਆ, ਉਹ ਵੀਹ ਦਿਨ ਦੇ ਵਿੱਚ ਤੁਹਾਡੇ ਸਾਹਮਣੇ ਆ ਜਾਣਾ ਔਰ ਵੀਹ ਦਿਨ ਦੇ ਵਿੱਚ ਬੂਟਿਆਂ ਨੇ ਫੁੱਲਾਂ ਤੇ ਚਲੇ ਜਾਣਾ। ਆਪਾਂ ਵੀਹ ਦਿਨ ਤੋਂ ਬਾਅਦ ਇੱਥੇ ਹੀ ਤੁਹਾਨੂੰ ਦਿਖਾਵਾਂਗੇ ਔਰ ਪ੍ਰੈਕਟੀਕਲੀ ਵੀ ਦਿਖਾ ਦੇਵਾਂਗੇ, ਤੁਸੀਂ ਵੀ ਕਰਕੇ ਦੇਖ ਸਕਦੇ ਹੋ ਇਸੇ ਤਰ੍ਹਾਂ। ਹੋਰ ਕਿਸੇ ਨਵੀਂ ਔਰ ਤਾਜ਼ਾ ਜਾਣਕਾਰੀ ਲਈ ਬਣੇ ਰਹੋ ਸਾਡੇ ਚੈਨਲ ਤੇ। ਇਸੇ ਤਰ੍ਹਾਂ ਦੀ ਕੋਈ ਅਣਹੋਣ ਜਾਣਕਾਰੀ ਦੇਵਾਂਗੇ ਜਿਸ ਬਾਰੇ ਕਿ ਕਿਸੇ ਨੂੰ ਵੀ ਪੂਰੀ ਤਰ੍ਹਾਂ ਨਾਲ ਅਣਵਾਕਫ ਹੋਵੇ। ਮਿਲਦੇ ਹਾਂ ਹੋਰ ਕਿਸੇ ਨਵੀਂ ਵੀਡੀਓ ਨਾਲ ਜਲਦੀ ਹੀ। ਸਤਿ ਸ੍ਰੀ ਅਕਾਲ।